ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਰਾਮਪੁਰਾ ਗੁਰਦੁਆਰੇ ਸਾਹਿਬ ਦੇ। ਆਪਾਂ ਉੱਥੇ ਗਏ ਸੀ ਜੀ। ਚਲੋ ਫੇਰ ਅਸੀਂ ਗੁਰਦੁਆਰਾ ਸਾਹਿਬ ਚਲੇ ਗਏ। ਕੰਮ ਸੀ ਆਪਾਂ ਨੂੰ ਇੱਕ ਦੋ ਕਰਨ ਵਾਲੇ, ਤੇ ਨਾਲੇ ਆਪਾਂ ਦੇਖ ਕੇ ਆਏ ਰਾਮਪੁਰੇ ਸਕੂਟਰੀਆਂ, ਤੁਸੀਂ ਵੀ ਦੇਖਿਓ ਲਾਈਟ ਵਾਲੀਆਂ ਸਕੂਟਰੀਆਂ। ਤੇ ਨਾਲੇ ਆਪਾਂ ਜੀ ਮਿਲਾਉਣੇ ਤੁਹਾਨੂੰ ਜਿਹੜੇ ਪਾਵੇ ਤੇ ਜੰਗਲੇ ਬਣਾਉਂਦੇ ਆ, ਉਹਨਾਂ ਭਾਈਆਂ ਨਾਲ ਮਿਲਾਵਾਂਗੇ। ਨਾਲੇ ਤੁਹਾਨੂੰ ਕਰਾਉਣੇ ਆ ਗੁਰਦੁਆਰੇ ਦੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਕਰੋ ਦਰਸ਼ਨ ਗੁਰੂ ਗੁਰੂ ਘਰ ਦੇ। ਬਹੁਤ ਹੀ ਸੋਹਣਾ ਗੁਰਦੁਆਰਾ ਜੀ, ਬਾਜ਼ਾਰ ਦੇ ਵਿੱਚ ਸੁਸ਼ੋਭਿਤ ਹੈ ਗੁਰਦੁਆਰਾ। ਆਪਾਂ ਜਿੱਥੇ ਵੀ ਜਾਂਦੇ ਹਾਂ, ਆਪਾਂ ਨੂੰ ਉਸ ਜਗ੍ਹਾ ਬਾਰੇ ਪਤਾ ਹੋਣਾ ਚਾਹੀਦਾ ਵੀ ਉੱਥੇ ਕੀ ਇਤਿਹਾਸ ਆ। ਨਾਲੇ ਤਾਂ ਆਪਣਾ ਵਕਤ ਪੂਰਾ ਹੋ ਜਾਂਦਾ, ਨਾ ਆਪਾਂ ਗੁਰੂ ਘਰ ਦਰਸ਼ਨ ਮੇਲਾ ਹੋ ਜਾਂਦਾ, ਗੁਰਬਾਣੀ ਨਾਲ ਜੁੜਿਆ ਜਾਂਦਾ। ਚਲੋ ਤੁਸੀਂ ਦਸ ਪੰਦਰਾਂ ਮਿੰਟ ਆਰਾਮ ਵੀ ਕਰ ਸਕਦੇ ਹੋ ਗੁਰੂ ਘਰ ਵਿਖੇ ਠਹਿਰ ਕੇ, ਹੋਟਲ 'ਚ ਠਹਿਰਨ ਦੀ ਬਜਾਏ। ਨਾਲੇ ਜਿਹੜਾ ਆਪਾਂ ਹੋਟਲਾਂ 'ਚ ਉਹ ਕਰਦੇ ਹਾਂ, ਦਸਵੰਧ ਕੱਢਦੇ ਹਾਂ, ਅਤੇ ਗੁਰੂ ਘਰਾਂ ਵਿੱਚ ਜਾਇਆ ਜਾਵੇ ਤਾਂ ਬਹੁਤ ਵਧੀਆ ਗੱਲ ਆ, ਨਾਲੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਨਾਲੇ ਆਪਾਂ ਨੂੰ ਪੱਖੇ, ਪਾਣੀ, ਜਲ ਪਾਣੀ ਦਾ ਸਾਰਾ ਪ੍ਰਬੰਧ ਹੁੰਦਾ ਗਾ ਜੀ ਗੁਰੂ ਘਰਾਂ ਦੇ ਵਿੱਚ। ਲਓ ਜੀ, ਤੁਹਾਨੂੰ ਦਰਸ਼ਨ ਕਰਵਾ ਤੇ ਆਪਾਂ ਗੁਰਦੁਆਰਾ ਸਾਹਿਬ ਦੇ। ਤੇ ਆ ਮੂਹਰੇ ਦਰਵਾਜ਼ਾ ਬਣਿਆ ਹੋਇਆ ਗੁਰੂ ਘਰ ਦੇ ਵਿੱਚ ਪੁਰਾਣਾ, ਬਹੁਤ ਪੁਰਾਣਾ ਦਰਵਾਜ਼ਾ ਬਣਿਆ ਹੋਇਆ। ਜਦੋਂ ਆਪਾਂ ਗੁਰੂ ਘਰ ਦੇ ਅੰਦਰ ਐਂਟਰ ਹੁੰਦੇ ਹਾਂ। ਆਹ ਬਾਜ਼ਾਰ ਆ ਜੀ, ਬਾਜ਼ਾਰ ਦੇਖੋ ਤੁਸੀਂ, ਰੇਹੜੀਆਂ ਸਜੀਆਂ ਪਈਆਂ ਨੇ। ਹੁਣ ਇਸ ਟਾਈਮ ਅੰਬ ਤੇ ਨਿੰਬੂ ਤੇ ਕੇਲੇ ਜੀ ਬਹੁਤ ਜ਼ਿਆਦਾ ਬਾਜ਼ਾਰ ਵਿੱਚ ਆਏ ਪਏ ਨੇ, ਆਲੂ ਬੁਖਾਰੇ। ਬਸ ਜੀ ਪੁੱਛੋ ਨਾ, ਫਲਾਂ ਨਾਲ ਇਸ ਤਰ੍ਹਾਂ ਸਜਾਈਆਂ ਪਈਆਂ ਨੇ ਦੁਕਾਨਾਂ। ਐਂ ਵੀ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਪਰ ਖਾਣਾ ਆਪਾਂ ਕੁਛ ਨਹੀਂ ਹੈਗਾ।
ਤੇ ਇੱਧਰ ਸਬਜ਼ੀ ਪਈ ਹੈ ਜੀ ਸਜਾਈ। ਬਸ ਜੀ, ਤੁਸੀਂ ਸਬਜ਼ੀ ਦੇਖੋ ਫਿਰ ਕਿਸ ਤਰ੍ਹਾਂ ਸਜਾਈ ਪਈ ਹੈ। ਤੇ ਹੁਣ ਆਪਾਂ ਅੱਗੇ ਆ ਗਏ ਜੀ। ਜਿੱਥੇ ਵੀ ਆਪਾਂ ਨੂੰ ਕੁਛ ਮਿਲਦਾ ਵਧੀਆ ਚੀਜ਼, ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਹੈ ਜੀ ਸਾਡਾ ਪਿੰਡਾਂ ਦਾ ਰਹਿਣ ਸਹਿਣ, ਕਿਸ ਤਰ੍ਹਾਂ ਸਾਡੇ ਪਿੰਡ ਦੇ ਲੋਕ ਰਹਿੰਦੇ ਆ ਤੇ ਆਵਾਜਾਈ ਕਿਸ ਤਰ੍ਹਾਂ ਦੀ, ਕਿਸ ਤਰ੍ਹਾਂ ਦਾ ਮਾਹੌਲ ਵਾਤਾਵਰਨ ਅਸੀਂ ਤੁਹਾਨੂੰ ਵੀਡੀਓ ਰਾਹੀਂ ਦਿਖਾ ਰਹੇ ਹਾਂ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਲਓ ਜੀ, ਦੇਖੋ ਤੁਸੀਂ, ਟੈਂਪੂ ਆ ਰਿਹਾ, ਟਰੈਕਟਰ ਆ ਰਿਹਾ। ਸਾਰਾ ਪੰਜਾਬੀ ਕਲਚਰ ਤੁਹਾਨੂੰ ਦਿਖਾ ਰਹੇ ਹਾਂ ਜਿੰਨਾ ਵੀ ਹੋ ਸਕਦਾ। ਤੇ ਅੱਗੇ ਬਣੇ ਰਹੋ, ਤੁਹਾਨੂੰ ਬਹੁਤ ਹੀ ਇੰਟਰਸਟਿਡ ਚੀਜ਼ਾਂ ਦਿਖਾਵਾਂਗੇ। ਇੱਥੇ ਇੱਕ ਇੱਕ ਹੋਰ ਬਹੁਤ ਵਧੀਆ ਨਜ਼ਾਰਾ ਜੀ ਪਿੰਡ ਦੇ ਵਿੱਚ। ਆਹ ਦੇਖੋ ਜੀ, ਉਹ ਜਾਂਦੇ ਜੋੜੇ ਪੁਲ ਜਾਂਦੇ ਆ। ਇਹ ਪਤਾ ਨਹੀਂ ਸੂਏ ਦਾ ਪਾਣੀ ਖਾਨੀ ਕੱਸੀ ਦਾ ਪਾਣੀ, ਇਹ ਸਾਰੇ ਪਿੰਡ ਵਿੱਚ ਦੀ ਲੰਘਦਾ ਹੈ। ਇਹਦੇ ਆਲੇ ਦੁਆਲੇ ਹਰਿਆਈ, ਬਹੁਤ ਸੋਹਣੇ ਫੁੱਲ ਦਰਖਤ ਲਾਏ ਹੋਏ ਨੇ। ਬਹੁਤ ਸੋਹਣਾ ਵਿਊ ਹੈ, ਜਿਵੇਂ ਆਪਾਂ ਕਿਤੇ ਬਾਹਰ ਘੁੰਮਣ ਗਏ ਹੁੰਦੇ ਆ, ਇਸ ਤਰ੍ਹਾਂ ਦਾ ਵਿਊ ਆ। ਇਹ ਰਾਮਪੁਰੇ ਦੇ ਵਿੱਚ ਦੀ ਲੰਘਦਾ, ਜੋੜੇ ਪੁਲ ਵੱਜਦੇ ਇਹ। ਦੇਖੋ ਜੀ, ਕਿੰਨਾ ਸੋਹਣਾ ਵਿਊ ਆ। ਆਪਾਂ ਉੱਤਰ ਕੇ ਇੱਕ ਦੋ ਫੋਟੋਆਂ ਵੀ ਕੈਚ ਕਰੀਆਂ ਤੇ ਫੁੱਲ ਫਲ ਜਿਹੜੇ ਲੱਗੇ ਹੋਏ ਸੀ ਬਹੁਤ ਸੋਹਣੇ, ਉਹਨਾਂ ਨੂੰ ਵੀ ਕੈਚ ਕੀਤਾ ਆਪਾਂ ਵੀਡੀਓ 'ਚ। ਤੇ ਇਹ ਵੀ ਇੱਕ ਐਂ ਲੱਗਦਾ ਜਿਵੇਂ ਆਪਾਂ ਪਹਾੜੀ ਏਰੀਏ 'ਚ ਜਾਂਦੇ ਹੁੰਦੇ ਹਾਂ, ਇਸ ਤਰ੍ਹਾਂ ਦਾ ਵਿਊ ਹੈ ਇਹ ਸ਼ਹਿਰ ਦੇ ਵਿੱਚ। ਆਪਾਂ ਇੱਥੇ ਉਤਰ ਕੇ ਕਰਾਈ ਫੋਟੋ ਜੀ।
ਹਾਂ, ਸਮਾਨ ਤਾਂ ਕੁਛ ਮਰਜ਼ੀ
ਤੇ ਆਪਾਂ ਨੂੰ ਜਿੱਥੇ ਵੀ ਕੋਈ ਵਧੀਆ ਚੀਜ਼ ਮਿਲੇ, ਆਪਾਂ ਨੂੰ ਉਹ ਕਰਨਾ ਚਾਹੀਦਾ, ਜ਼ਰੂਰ ਇੰਜੋਏ ਕਰਨਾ ਚਾਹੀਦਾ। ਕੱਢਣੇ ਚਾਹੀਦੇ ਕੁਛ ਪਲ ਇਸ ਤਰ੍ਹਾਂ। ਇਹੀ ਜ਼ਿੰਦਗੀ ਹੈ ਜੀ, ਬਸ ਇਹੀ ਜ਼ਿੰਦਗੀ ਦਾ ਸਫ਼ਰ ਆਪਣਾ।
ਤੇ ਮੈਂ ਫੇਰ ਖੜ੍ਹ ਕੇ ਇੱਕ ਫੋਟੋ ਲਹਾਈ ਤੇ ਮੈਨੂੰ ਵਧੀਆ ਲੱਗਿਆ। ਜੇ ਆਪਾਂ ਪਹਾੜਾਂ 'ਚ ਨਹੀਂ ਜਾ ਸਕਦੇ ਤਾਂ ਆਪਾਂ ਫੀਲਿੰਗ ਤਾਂ ਲੈ ਸਕਦੇ ਹਾਂ ਪਹਾੜਾਂ ਵਾਲੀ ਇੱਥੇ।
ਲੈਤੀ ਹੋਈ ਤੁਹਾਡੀ?
ਲਓ ਜੀ, ਦੇਖੋ ਤੁਸੀਂ, ਗਰਮੀ ਦੇ ਮੌਸਮ ਦੇ ਵਿੱਚ ਧੁੱਪ ਬਹੁਤ ਜ਼ਿਆਦਾ ਹੋ ਗਈ ਸੀ, ਇਸ ਕਰਕੇ ਆਪਾਂ ਬਾਹਰੀ ਬਾਹਲੀ ਵੀਡੀਓ ਨਹੀਂ ਕੈਪਚਰ ਕੀਤੀ ਗਈ।
ਅੱਛਾ। ਅੱਛਾ, ਉਹ ਪਿੰਡ ਚਲੇ ਗਏ। ਠੀਕ ਆ। ਕਿਹੜੀ ਜਗ੍ਹਾ ਤੋਂ ਆਏ ਹੋਏ ਆਪ?
ਅੱਜ ਮੇਰੀ ਸਲਾਹ ਤੀ ਆਪਾਂ ਪੁਲ 'ਤੇ ਖੜ੍ਹ ਕੇ ਰੀਲ ਰੂਲ ਬਣਾਵਾਂਗੇ ਇੱਕ ਅੱਧੀ, ਪਰ ਗਰਮੀ ਨੁੱਚੜ ਨੁੱਚੜ ਕੇ ਅੱਖਾਂ 'ਚ ਪੈ ਰਹੀ ਸੀ, ਅੱਖਾਂ ਮੱਚ ਰਹੀਆਂ ਸੀ ਗਰਮੀ ਨਾਲ, ਇੰਨੀ ਤੇਜ਼ ਗਰਮੀ ਸੀ।
ਯੂਪੀ ਸੇ।
ਇਸ ਕਰਕੇ ਆਪਾਂ ਥੋੜ੍ਹਾ ਜਿਹਾ ਵਿਊ ਲੈਤਾ ਜੀ। ਇਹ ਐਂ ਘੁੰਮਦੀ ਹੈ ਜੀ ਚਾਰ ਚੁਫੇਰੇ ਘੁੰਮ ਕੇ ਜਾਂਦੀ ਹੈ। ਧੁੱਪ ਨਾਲ ਅੱਖਾਂ ਨਾਲ ਝਾਕਿਆ ਵੀ ਨਹੀਂ ਸੀ ਜਾਂਦਾ, ਅੱਖਾਂ ਅੰਨ੍ਹੀਆਂ ਹੋਈਆਂ ਪਈਆਂ ਸੀ, ਇੰਨੀ ਜ਼ਿਆਦਾ ਧੁੱਪ ਸੀ।
ਹੁਣ ਇਹ ਵੱਧ ਲਾਉਣ ਲੱਗ ਗਏ ਹਨਾ ਕੋਠਿਆਂ 'ਚ, ਘਰਾਂ 'ਚ।
ਫੇਰ ਵੀ ਆਪਾਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ।
ਆ ਪਾਵਿਆਂ ਦਾ ਦੁਬਾਰਾ ਫੇਰ ਰਿਵਾਜ ਆ ਗਿਆ। ਫੇਰਾਂ ਵਿੱਚ ਦੀ ਲੋਕ ਲੋਹੇ ਦੇ ਗਰਿੱਲਾਂ ਲਾਉਣ ਲੱਗ ਗਏ ਸੀ।
ਪੂਲੇ ਦੇਖੋ ਜੀ, ਹੁਣ ਕਿਤੇ ਪੂਲੇ ਨਹੀਂ ਮਿਲਦੇ ਹੈਗੇ।
ਹਾਂ, ਦੇਖੋ ਜੀ, ਭਾਈ ਸਾਂਚਾ ਤਿਆਰ ਕਰਦਾ ਪਾਵਿਆਂ ਦਾ।
ਲਓ ਜੀ, ਹੁਣ ਆਪਾਂ ਆ ਗਏ ਸਕੂਟਰੀਆਂ ਵਾਲੇ ਵੀਰ ਕੋਲ, ਤੇ ਇੱਥੇ ਪ੍ਰਧਾਨ ਸਾਹਿਬ ਦੇਖ ਰਹੇ ਨੇ ਸਕੂਟਰੀਆਂ, ਤੇ ਉਹ ਖੜੇ ਆ ਜੀ ਇੱਧਰਲੀ ਸਾਈਡ ਸਕੂਟਰ ਖੜੇ ਨੇ, ਸਕੂਟਰੀਆਂ ਨੇ।
ਦੇਖੋ ਕਿੰਨੀ ਮਿਹਨਤ ਕਰਦਾ ਭਰਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਫਿਰ ਐਸੇ ਜਗ੍ਹਾ 'ਚ ਹੀ ਰਹਿੰਦੇ ਹੋ ਤੁਸੀਂ?
ਇਹਨਾਂ ਦਾ ਰੇਟ ਹੈ ਜੀ ਪਚਵੰਜਾ ਹਜ਼ਾਰ, ਇੱਕ ਦਾ ਰੇਟ ਹੈਗਾ ਜੀ ਸੈਂਤੀ ਹਜ਼ਾਰ,
ਇੱਥੇ ਹੀ ਰਹਿੰਦੇ ਹੋ? ਮੀਂਹ ਮੂੰਹ 'ਚ ਕੋਈ ਉਹ ਤਾਂ ਨਹੀਂ ਹੈਗਾ?
ਇਹਨਾਂ ਦਾ ਪਚਵੰਜਾ ਹਜ਼ਾਰ। ਇਹ ਵੱਡੇ ਨੇ, ਥੋੜ੍ਹੇ ਜਿਹੇ ਉੱਚੇ ਨੇ।
ਅੱਛਾ।
ਇਹਨਾਂ ਦਾ ਹੈਗਾ ਜੀ ਬੱਤੀ ਹਜ਼ਾਰ ਰੇਟ। ਉਹ ਤਿੰਨ ਇਹ ਨੜਿਨਵੇਂ ਹਜ਼ਾਰ ਦੀਆਂ ਨੇ।
ਬੱਚੇ ਨਾਲ ਆ ਫਿਰ ਤੁਹਾਡੇ ਕਿ ਤੁਸੀਂ ਇਕੱਲੀ ਆ ਇੱਥੇ? ਲਿਆਤੇ ਨਹੀਂ ਤੇ ਉਧਰ ਹੀ ਨੇ।
ਜੇ ਕਹਿੰਦੇ ਇੱਕ ਸਿੰਗਲ ਥੋੜ੍ਹੀ ਜਿਹੀ ਮਹਿੰਗੀ ਪਊ, ਹਜ਼ਾਰ ਦੋ ਹਜ਼ਾਰ।
ਫਿਰ ਕਿੰਨੇ ਟਾਈਮ ਪਿੱਛੋਂ ਜਾਂਦੇ ਹੋ?
ਇੱਧਰਲੀ ਸਾਈਡ ਦੂਜੀ ਸਾਈਡ ਸਕੂਟਰ ਖੜ੍ਹੇ ਨੇ, ਇਹਨਾਂ ਦਾ ਰੇਟ ਹੈਗਾ ਜੀ ਸੈਂਤੀ ਹਜ਼ਾਰ।
ਹਾਂ, ਫਿਰ ਬੱਚਿਆਂ ਕੇ ਪਾਸ ਤਾਂ ਫਿਰ ਜਾਣਾ ਪੈਂਦਾ। ਹਾਂ।
ਤੇ ਆਪਾਂ ਲੈਣੀ ਹੈ ਜੀ ਸਕੂਟਰੀ,
ਸਾਰੇ ਭਰਾ ਹੋ ਤੁਸੀਂ ਕਿ ਅੱਡੋ ਅੱਡ ਹੋ? ਅਲੱਗ ਅਲੱਗ ਨੇ।
ਤੇ ਤੁਸੀਂ ਰਾਏ ਦਿਓ ਵੀ ਕਿਵੇਂ ਚੱਲਦੀਆਂ ਨੇ, ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਕਿਉਂਕਿ ਤੇਲ ਰੋਜ਼ ਪਵਾਉਣਾ ਪੈਂਦਾ ਸਕੂਟਰੀ 'ਚ, ਆਪਣੀ ਆਵਾਜਾਈ ਬਹੁਤ ਰਹਿੰਦੀ ਹੈ।
ਅੱਛਾ, ਕੰਮ ਇਕੱਠਾ ਕਰਦੇ ਹੋ। ਠੀਕ ਹੈ। ਲਓ ਜੀ, ਇਹ ਨੇ ਪਰਦੇਸੀ ਭਰਾ, ਦੇਖੋ ਕਿੰਨੀ ਮਿਹਨਤ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ।
ਤੇ ਆਹ ਥੋੜ੍ਹੀਆਂ ਜਿਹੀਆਂ ਉੱਚੀਆਂ ਨੇ, ਇਹਨਾਂ ਦਾ ਰੇਟ ਵੀ ਕੋਸਟਲੀ ਹੈ।
ਦੇਖੋ, ਇਹਨਾਂ ਨੇ ਪਾਵਾ ਤਿਆਰ ਕਰਤਾ, ਜੰਗਲੇ ਤੇ ਲਾਉਣ ਵਾਲਾ ਹੈ ਨਾ।
ਜਿਹੋ ਜਿਹੀ ਚੀਜ਼ ਹੈ ਜੀ, ਉਹੋ ਜਿਹਾ ਮੁੱਲ ਆ ਚੀਜ਼ ਦਾ। ਜਿਹੋ ਜਿਹੀ ਵਧੀਆ ਚੀਜ਼ ਹੁੰਦੀ ਹੈ, ਉਹੋ ਜਿਹਾ ਵਧੀਆ ਮੁੱਲ ਹੁੰਦਾ।
ਲਓ ਜੀ, ਦੇਖੋ ਵੀਰ ਨੇ ਕਾਰਾਗਰੀ ਇਹਨਾਂ ਦੇ ਹੱਥ 'ਚ
ਤੇ ਤੁਸੀਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਸੁਝਾਅ ਦੇਣਾ। ਸਾਨੂੰ ਕਈਆਂ ਨੇ ਦੱਸ ਪਾਈ ਸੀ ਵੀ ਰਾਮਪੁਰੇ ਸਕੂਟਰੀਆਂ ਵਧੀਆ ਮਿਲਦੀਆਂ ਨੇ।
ਹੁਨਰ ਹੈ ਵੀ ਇੱਕ।
ਤਾਂ ਆਪਾਂ ਨੂੰ ਚੀਜ਼ ਕੋਈ ਵੀ ਆਪਾਂ ਜਦੋਂ ਪੈਸਾ ਲਾਉਣੇ ਆ ਜੀ, ਥੋੜ੍ਹੀ ਜਿਹੀ ਇਨਕੁਆਰੀ ਕਰਕੇ ਲੈਣੀ ਚਾਹੀਦੀ ਚੀਜ਼, ਪੁੱਛ ਦੱਸ ਕੇ, ਤਾਂ ਕਿ ਆਪਾਂ ਨੂੰ ਕੋਈ ਉਹ ਨਾ ਹੋਵੇ।
ਸੈਂਚੇ ਰੱਖੇ ਹੋਏ ਨੇ ਇਹਨਾਂ ਕੋਲ ਸਭ ਕਾਸੇ ਦੇ ਇਸ ਤਰ੍ਹਾਂ ਬਣਾਉਣ ਦੇ।
ਮਗਰੋਂ ਚੀਜ਼ ਲੈ ਕੇ ਫਿਰ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ।
ਆਹ ਦੇਖੋ, ਇੱਧਰ ਰੋਸ਼ਨਦਾਨ ਬਣਾਏ ਪਏ ਨੇ ਇਹਨਾਂ ਨੇ।
ਇਸ ਕਰਕੇ ਆਪਾਂ ਨੂੰ ਪਹਿਲਾਂ ਚੀਜ਼ ਪਰਖ ਕੇ ਲੈਣੀ ਚਾਹੀਦੀ।
ਤੇ ਅਸੀਂ ਇੱਥੇ ਖੜੇ ਸੀ, ਮੈਂ ਕਿਹਾ ਚਲੋ ਇਹਨਾਂ ਦੀ ਵੀਡੀਓ ਬਣਾ ਲਈਏ। ਇਹ ਵੀ ਇੱਕ ਕਲਾ ਜੀ।
ਹੁਣ ਥੋੜ੍ਹਾ ਜਿਹਾ ਦਿਮਾਗ ਨੂੰ ਹੋ ਗਿਆ, ਪਹਿਲਾਂ ਨਹੀਂ ਸੀ ਇੰਨਾ ਸੋਚਦੇ ਹੁੰਦੇ, ਹੁਣ ਥੋੜ੍ਹਾ ਜਿਹਾ ਸੋਚਦੇ ਹਾਂ।
ਅੱਗੇ ਲੋਕ ਲੋਹੇ ਦੇ ਲਾਉਣ ਲੱਗ ਗਏ ਸੀ, ਹੁਣ ਫੇਰ ਦੁਬਾਰਾ ਇਹ ਲਾਉਂਦੇ ਇਸ ਤਰ੍ਹਾਂ ਦਾ ਡਿਜ਼ਾਈਨ।
ਖਾਨੀ ਉਮਰ ਵੱਡੀ ਹੋ ਗਈ, ਪਹਿਲਾਂ ਨਹੀਂ ਸੀ ਦਿਮਾਗ 'ਤੇ ਇਹ ਗੱਲਾਂ ਸੋਚਦੇ।
ਆਹ ਸੈਂਚੇ ਬਣਾਏ ਹੋਏ ਨੇ ਇਹਨਾਂ ਕੋਲ।
ਜਦੋਂ ਅੱਗੇ ਮਾਂ ਬਾਪ ਕਹਿੰਦੇ ਸੀ ਉਦੋਂ ਇਹ ਚੀਜ਼ਾਂ ਵਧੀਆ ਨਹੀਂ ਸੀ ਲੱਗਦੀਆਂ।
ਲਓ ਜੀ, ਹੁਣ ਆਪਾਂ ਇੱਥੇ ਫੁੱਲਾਂ ਦੀ ਵੀਡੀਓ ਬਣਾ ਰਹੇ ਹਾਂ। ਇੱਥੇ ਮਾਲੀ ਰਹਿੰਦੇ ਆ ਤੇ ਆਪਾਂ ਪਹਿਲਾਂ ਤੁਹਾਨੂੰ ਸੈਂਚੇ ਵਗੈਰਾ ਦਿਖਾਇਆ ਜੋ ਪਾਵੇ ਰੋਸ਼ਨਦਾਨ ਵਗੈਰਾ ਤਿਆਰ ਕਰਦੇ ਆ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ। ਚਲੋ ਜੀ, ਆਪਾਂ ਨੂੰ ਪੁੱਛਣਾ ਗਿਣਨਾ ਚਾਹੀਦਾ ਹਰੇਕ ਨੂੰ। ਤੇ ਨਰਸਰੀ ਦਾ ਕੰਮ ਵੀ ਕਰਦੇ ਆ, ਆਪਾਂ ਇੱਥੇ ਫੁੱਲ ਵੀ ਕੈਚ ਕੀਤੇ ਤੇ ਵਧੀਆ ਲੱਗਦਾ ਮੈਨੂੰ ਨਵਾਂ ਪੁੱਛਣਾ, ਆਪਾਂ ਨੂੰ ਉਹ ਵੀ ਕਰਨਾ ਚਾਹੀਦਾ। ਇਹ ਪਰਦੇਸੀ ਭਰਾ ਸੀ ਯੂਪੀ ਤੋਂ, ਮੈਂ ਇਹਨਾਂ ਨਾਲ ਵੀ ਗੱਲਾਂ ਬਾਤਾਂ ਕੀਤੀਆਂ ਖੜ੍ਹ ਕੇ, ਇਹਨਾਂ ਨੂੰ ਵੀ ਵੀਡੀਓ 'ਚ ਲੈਤਾ। ਚਲੋ ਜੀ, ਢਿੱਡ ਦਾ ਮਾਰਾ ਹਰੇਕ ਕੋਈ ਕੰਮ ਕਰਦਾ, ਉਹਦਾ ਦੇਸ਼ ਛੱਡ ਕੇ ਆਉਂਦਾ। ਜੇ ਆਪਣੇ ਪੰਜਾਬੀ ਕੰਮ ਨਹੀਂ ਕਰਦੇ ਤਾਂਹੀਓ ਇਹ ਇੱਥੇ ਆਉਂਦੇ ਆ ਅਤੇ ਕੰਮ ਕਰਦੇ ਆ। ਦੇਖੋ ਸਾਂਚੇ ਬਣਾ ਬਣਾ ਕੇ ਕਿੰਨੇ ਵਧੀਆ ਪਾਵੇ ਤਿਆਰ ਕੀਤੇ ਨੇ ਉਹਨੇ, ਤੁਹਾਨੂੰ ਵੀਡੀਓ 'ਚ ਦਿਖਾਇਆ ਅਸੀਂ। ਲਓ ਜੀ, ਹੁਣ ਆਪਾਂ ਪਾਤੀ ਰਵਾਨਗੀ। ਤੇ ਰਸਤੇ ਦਾ ਤਾਂ ਤੁਸੀਂ ਲਾਜਵਾਬ ਕੈਨੇਡਾ ਵਾਲੀ ਵਿਊ ਬਣਿਆ ਪਿਆ ਇਸ ਸੜਕ ਤੇ। ਦੇਖੋ ਤੁਸੀਂ ਹਰਿਆਵਲ, ਮਨ ਖੁਸ਼ ਹੁੰਦਾ। ਤੇ ਪੰਜਾਬ ਵੀ ਹੁਣ ਕੈਲੀਫੋਰਨੀਆ ਤੋਂ ਘੱਟ ਨਹੀਂ ਹੈਗੀ। ਬਠਿੰਡੇ ਵਾਲਾ ਰੋਡ ਸਾਰੇ ਰੋਡਾਂ ਨਾਲੋਂ ਵੱਖਰੀ ਉਹ ਹੈ ਇਹਦੀ ਪਹਿਚਾਣ, ਕਿਉਂਕਿ ਇਸ 'ਤੇ ਇੱਕ ਤਾਂ ਢਾਬੇ ਬਹੁਤ ਜ਼ਿਆਦੇ ਨੇ ਇਸ ਸਥਾਨ 'ਤੇ। ਢਾਬਿਆਂ ਦੇ ਨਾਲ ਨਾਲ ਇੱਕ ਇੱਥੇ ਇਤਿਹਾਸਕ ਚੀਜ਼ਾਂ ਇਸ ਸੜਕ 'ਤੇ ਬਹੁਤ ਆਉਂਦੀਆਂ ਨੇ। ਸੋਹੀਆਣਾ ਗੁਰਦੁਆਰਾ ਸਾਹਿਬ ਅਤੇ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਿੰਘ ਜੀ ਦਾ ਗੁਰਦੁਆਰਾ, ਅਤੇ ਉਹ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਹੁਣ ਜੇ ਦਿਖਾਉਂਦੇ ਤਾਂ ਵੀਡੀਓ ਲੰਬੀ ਹੋ ਜਾਣੀ ਸੀ। ਅਤੇ ਇੱਕ ਇੱਥੇ ਆਊਟਲੈਟ ਬਣੇ ਹੋਏ ਨੇ ਬਠਿੰਡੇ ਵਾਲੀ ਸੜਕ 'ਤੇ। ਇੱਕ ਇੱਥੇ ਸਿਨੇਮਾ ਹਾਲ ਵੀ ਹੰਡਿਆਏ ਵਿਖੇ। ਤਾਂ ਕਰਕੇ ਢਾਬੇ ਤਾਂ ਤੁਸੀਂ ਪੁੱਛੋ ਹੀ ਨਾ ਜੀ, ਗਿਣਤੀ ਨਹੀਂ ਹੈਗੀ। ਤੁਸੀਂ ਜੇ ਪੁੱਛੋਗੇ ਇੰਨੇ ਢਾਬੇ ਨੇ, ਤੁਹਾਨੂੰ ਵੀਡੀਓ 'ਚ ਕੈਚ ਕਰਕੇ ਵੀ ਨਹੀਂ ਦਿਖਾ ਸਕਦੇ। ਪੈਰ ਪੈਰ 'ਤੇ ਢਾਬੇ ਖੁੱਲ੍ਹੇ ਹੋਏ ਨੇ ਅਤੇ ਰਾਹ 'ਤੇ ਬਹੁਤ ਹੀ ਫਾ ਸਹੂਲਤਾਂ ਨੇ, ਤੁਸੀਂ ਇਹ ਕਹੋ। ਅਤੇ ਗੁਰਦੁਆਰੇ ਵੀ ਬਹੁਤ ਨੇ ਅਤੇ ਘੁੰਮਣ ਫਿਰਨ ਨੂੰ ਵੀ ਆਊਟਲੈਟ ਵਗੈਰਾ ਇੱਥੇ ਹੈਗਾ। ਦੇਖੋ ਤੁਸੀਂ, ਹੁਣ ਤੁਹਾਨੂੰ ਮੈਂ ਰਸਤੇ ਦਾ ਵਿਊ ਕੈਪਚਰ ਕੀਤਾ, ਉਹ ਦਿਖਾ ਰਹੀ ਹਾਂ ਵੀਡੀਓ 'ਚ। ਬਹੁਤ ਵਧੀਆ ਲੱਗਦਾ ਸੀ। ਕੋਈ ਵੀ ਪਲ ਜਦੋਂ ਆਪਾਂ ਇੰਜੋਏ ਕਰਦੇ ਹਾਂ ਤਾਂ ਆਪਾਂ ਨੂੰ ਵਧੀਆ ਲੱਗਦਾ।
ਜਦੋਂ ਆਪਾਂ ਇੱਕ ਇੱਕ ਪਲ ਆਪਾਂ ਨੂੰ ਮਾਣਨਾ ਚਾਹੀਦਾ ਜੀ। ਜ਼ਿੰਦਗੀ ਦੇ ਸਾਹ ਨੇ ਜਿੰਨੇ, ਓਨੇ ਇੰਜੋਏ ਕਰਨੇ ਚਾਹੀਦੇ ਆ। ਲਓ ਜੀ, ਹੁਣ ਆਪਾਂ ਵਾਪਸ ਆ ਗਏ ਜੀ। ਅਤੇ ਜਿਹੜੇ ਕੰਮ ਕਰਨ ਵਾਲੇ ਸੀ ਇੱਕ ਦੋ, ਉਹ ਕਰਿਆ ਏ। ਅਤੇ ਜਿਹੜੇ ਆਪਾਂ ਗੁਰਦੁਆਰੇ ਰਸਤੇ 'ਚ ਵੇਖੇ ਆ, ਉਹ ਆਪਾਂ ਤੁਹਾਨੂੰ ਨਵੀਂ ਵੀਡੀਓ 'ਚ ਦਿਖਾਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਜੇ ਆਪਾਂ ਇਸ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਸਾਰਾ ਕੁਛ। ਦੇਖੋ ਜੀ, ਹਰਿਆਵਲੀ ਹਰਿਆਵਲਾ ਚਾਰ ਫਿਰ ਸਵੇਰੇ ਬਸ ਐਂ ਸੀ ਵੀ ਮੈਂ ਵੀਡੀਓ ਬਣਾਈ ਜਾਵਾਂ, ਬਹੁਤ ਹੀ ਆਨੰਦ ਆਉਂਦਾ ਸੀ। ਭਾਵੇਂ ਗਰਮੀ ਹੈਗੀ ਸੀ, ਪਰ ਅੱਖਾਂ ਨੂੰ ਹਰੇਵਾਈ ਦੇਖ ਕੇ ਬਹੁਤ ਵਧੀਆ ਲੱਗਦਾ ਸੀ। ਲਓ ਜੀ, ਫਿਰ ਤੁਸੀਂ ਵੀ ਕਰੋ ਇੰਜੋਏ। ਅਸੀਂ ਤਾਂ ਬਹੁਤ ਕੀਤਾ ਇੰਜੋਏ। ਕਿਤੇ ਵੀ ਜਾਂਦੇ ਹਾਂ ਜੀ, ਆਪਾਂ ਨੂੰ ਦੋ ਪਲ ਜ਼ਰੂਰ ਕੱਢਣੇ ਚਾਹੀਦੇ ਨੇ। ਇਹੀ ਜ਼ਿੰਦਗੀ ਹੈ ਜੀ ਆਪਣੀ, ਇਹੀ ਜ਼ਿੰਦਗੀ ਦਾ ਸਫ਼ਰ ਆ। ਇਹ ਜਾਨ ਨੇ ਕੰਮ ਧੰਦਿਆਂ ਧੰਦਿਆਂ 'ਚ ਹੀ ਮੁੱਕ ਜਾਣਾ ਗਾ। ਇਹ ਕਬੀਲਦਾਰ ਦੇ ਚੱਕਰ ਇਹੋ ਜਿਹੇ ਨੇ, ਪਰ ਫਿਰ ਵੀ ਆਪਾਂ ਨੂੰ ਜ਼ਿੰਦਗੀ ਨੂੰ ਮਾਣਨਾ ਚਾਹੀਦਾ ਜਿੰਨੇ ਹੋ ਸਕੇ। ਸਫ਼ਰ ਤਾਂ ਆਪਾਂ ਊਂ ਵੀ ਕਰਨਾ ਸੀ, ਜੇ ਆਪਾਂ ਇੰਜੋਏ ਨਾ ਕਰਦੇ ਤਾਂ ਵਧੀਆ ਲੱਗਦਾ ਅਤੇ ਆਪਾਂ ਨੂੰ ਟਾਈਮ ਦਾ ਪਤਾ ਨਹੀਂ ਲੱਗਦਾ। ਸਫ਼ਰ ਤਾਂ ਆਪਾਂ ਊਂ ਵੀ ਕਰਕੇ ਆਉਣਾ ਸੀ। ਉਹ ਜੀ ਸਾਹਮਣੇ ਤੁਹਾਨੂੰ ਵਿਖਾ ਰਿਹਾ ਸੋਹੀਆਣਾ ਗੁਰਦੁਆਰਾ ਸਾਹਿਬ ਆ। ਦੇਖੋ ਜੀ, ਫੇਰ ਢਾਬਾ ਆ ਗਿਆ। ਬਸ ਜੀ ਪੁੱਛੋ ਨਾ, ਸੜਕ 'ਤੇ ਕਿੰਨਾ ਰੌਣਕ ਮੇਲਾ। ਅਤੇ ਹੁਣ ਇਹਦੇ ਨਾਲ ਹੀ ਹੋ ਜਾਣਾ ਆਊਟਲੈਟ ਸਟਾਰਟ। ਆਊਟਲੈਟ ਤੋਂ ਬਾਅਦ ਆਜੂ ਮਾਈ ਟੀ ਮਾਦਰ ਟੀਚਰ ਸਕੂਲ। ਬਸ ਜੀ, ਆ ਗਿਆ ਹੁਣ ਆਊਟਲੈਟ, ਸ਼ੁਰੂ ਹੋ ਗਏ ਨੇ।
ਮਾਦਰ ਟੀਚਰ ਦੇ ਸਕੂਲ ਦੇ ਨਾਲ ਹੀ ਸਾਹਮਣੇ ਬਾਈ ਐਸ ਸਕੂਲ ਆ ਜੀ। ਅਸੀਂ ਕੀਤਾ ਖੂਬ ਇੰਜੋਏ। ਆਊਟਲੈਟ ਨਹੀਂ ਗਏ ਹੈਗੇ, ਤੁਹਾਨੂੰ ਸ਼ਾਮ ਨੂੰ ਕਿਸੇ ਦਿਨ ਲੈ ਕੇ ਚੱਲਾਂਗੇ, ਆਊਟਲੈਟ ਵੀ ਦਿਖਾਵਾਂਗੇ ਜ਼ਰੂਰ। ਤੇ ਸ਼ਾਮ ਨੂੰ ਜਾਵਾਂਗੇ ਆਪਾਂ ਆਊਟਲੈਟ, ਤਾਂ ਕਿ ਗਰਮੀ ਬਹੁਤ ਜ਼ਿਆਦਾ ਸੀ ਜੀ, ਗੱਡੀ 'ਚ ਵੀ ਪਸੀਨੋ ਪਸੀਨੀ ਹੋ ਗਏ ਬੈਠੇ। ਤੇ ਵੱਡੀ ਗੱਡੀ 'ਚ ਏਸੀ ਵੀ ਕੰਮ ਨਹੀਂ ਕਰਦਾ, ਛੋਟੀ ਗੱਡੀ 'ਚ ਤਾਂ ਏਸੀ ਵਧੀਆ ਕੰਮ ਕਰਦੇ, ਵੱਡੀ ਗੱਡੀ 'ਚ ਨਹੀਂ ਕੰਮ ਕਰਦਾ।